ਲੋਕਾਂ ਨੂੰ ਦੀਵਾਲੀ ਚਾਓ ਚਾੜਦੀ ਐ ਮੈਨੂੰ ਤਾਂ ਪਚਾੜਤਾ ਕੱਲ ਸਾਡੇ ਪਿੰਡ ਸੇਠਾਂ ਦਾ ਮੁੰਡਾ ਦੀਵਾਲੀ ਆਫਰ ਤੇ ਕਾਲੀ ਥਾਰ ਲਿਆ ਕੇ ਪਿੰਡ ਤੋਂ ਦੀ ਹਾਰ ਪਾ ਕੇ ਢੀੜਾ ਲਾ ਗਿਆ ਦਿਲ ਤਾਂ ਸਾਡੇ ਐਨੇ ਨਾਲੇ ਮੱਚ ਗਏ ਤੇ ਉੱਤੋਂ ਸੋਹਰਾ ਸਾਡੇ ਬਾੜ ਚ ਖੜਾ ਕੇ ਹਾਰਨ ਵਜਾ ਗਿਆ ਬਸ ਫੇਰ ਐਨੇ ਚ ਸੁੱਤੇ ਪਏ ਅੰਦਰ ਜੱਟ ਨੇ ਰੇਸ ਤੇ ਪੈਰ ਧਰ ਲਿਆ ਅਸੀਂ ਦੋਏ ਜੀਆਂ ਨੇ ਖੇਤੋਂ ਢੀੜਾ ਮਾਰ ਕੇ ਆਇਆ ਬੁੜਾ ਫੜ ਲਿਆ ਮਹਾ ਬਾਪੂ ਹੱਦ ਹੋ ਗਈ ਯਾਰ 1500 ਦੇ ਤੱਕੜੀ ਬੱਟੇ ਵਾਲਾ ਤਾਂ ਦੀਵਾਲੀ ਤੇ ਥਾਰ ਲਿਆ ਕੇ ਬਾਰ ਚ ਹਾਰਨ ਵਜਾਈ ਜਾਂਦਾ ਆਪਣਾ ਜ਼ਮੀਨਾਂ ਦੇ ਮਾਲਕਾਂ ਦਾ 10-15 ਸਾਲ ਤੋਂ ਇੱਕੇ ਬਲਟੀਨਾ ਚ ਐਨ ਖੜਕਾਈ ਜਾਂਦਾ ਉਹਨੂੰ ਤਾਂ 4 ਗੱਜ ਦੀ ਦੁਕਾਨ ਨੇ ਕਾਲੇ ਰੰਗ ਦੀ ਥਾਰ ਦਵਾਤੀ ਆਪਣੀ ਮਨਾਂ ਦੇ ਹਿਸਾਬ ਨਾਲ ਵਿਕਣ ਵਾਲੀ ਜੀਰੀ ਦੱਸ ਐਤ ਕਾ ਦੀਵਾਲੀ ਤੇ ਕੀ ਦਵਾਊਗੀ ਬਾਪੂ ਕਹਿੰਦਾ ਪੁੱਤ ਜਿਹੜੇ ਸਾਹਬ ਨਾਲ ਅਤਕਾ ਕਪੈਨ ਟੈਕੀਆਂ ਭਰ ਕੇ ਹੌਲੀ ਹੌਲੀ ਜੇ ਹਾਰਨ ਮਾਰਦੀ ਐ ਜਾਂ ਸੀ ਕਣੀਓ ਤਾ ਕੀ ਲਿਆਊਗੀ ਸਾਫ ਕਿਤਾਬ ਕਰਨ ਤੋਂ ਬਾਅਦ ਮੈਨੂੰ ਲੱਗਦਾ ਐ ਆਪਾਂ ਨੂੰ ਵੀ ਘਰੋਂ ਕਡਵਾਊਗੀ ਮੈਂ ਚੁੱਪ ਜੇ ਹੋ ਗਿਆ ਮੇਰੇ ਘਰ ਵਾਲੀ ਨੇ ਜ਼ੋਰ ਫੜ ਲਿਆ ਕਹਿੰਦੀ ਬਾਪੂ ਐਵੇਂ ਬਹਾਨੇ ਜੇ ਨਾ ਮਾਰ ਮੈਂ ਤਾਂ ਅਤਕਾ ਦੀਵਾਲੀ ਤੇ ਗੱਡੀ ਮਗਾ ਕੇ ਰੋਟੀ ਖਾਊਂਗੀ ਮੂਰਲੀ ਸੀਟ ਤੇ ਰੀਲ ਬਣਾ ਕੇ ਰੁੜ ਜਾਣੇ ਬਾਣੀਆਂ ਨੂੰ ਟੈਗ ਕਰਕੇ ਪਾਊਂਗੀ ਬਾਪੂ ਨੇ ਦੇਖਿਆ ਵੀ ਕੰਮ ਖਰਾਬ ਹੈ ਐ ਨਹੀਂ ਸਮਝਦੇ ਮੈਨੂੰ ਕਹਿੰਦਾ ਐ ਕਰ ਪੁੱਤ ਚੱਲ ਆੜਤੀ ਇਹਦੇ ਮਾਹ ਚੱਲ ਬਾਪੂ ਕਹਿੰਦਾ ਲੈ ਵੀ ਸੇਠ ਆਇਆ ਮੇਰਾ ਮੁੰਡਾ ਇਹਨੂੰ ਬਹੀ ਦਿਖਾ ਦੇ ਜੇ ਤਾਂ ਤੈਂ ਸਾਤੋਂ ਲੈਣੇ ਹੋਏ ਇਹ ਤੋਂ ਲੈ ਕੇ ਅਬਦੇਲੀ ਦੀ ਕਿਸ਼ਤ ਪਾਦੀ ਜੇ ਤਾਂ ਸਾਢੇ ਦਿਨੇ ਹੋਏ ਫੇਰ ਇਹਨੂੰ ਨਵੀਂ ਗੱਡੀ ਦਵਾਦੀ ਵਾਓ ਮੇਰੀਆਂ ਵੀ ਅੱਖਾਂ ਨੇ ਚਮਕ ਜੀ ਫੜ ਲਈ ਮਾਹਲਾ ਬਣੂਗਾ ਆਰਤੀਆ ਮੈਨੂੰ ਕਹਨਾ ਹੈ ਕਰ ਕਾਕਾ ਨੇੜੇ ਜੇ ਹੋ ਕੇ ਬੈ ਜਾ ਨਾਲੇ ਘਰੇ ਜਾ ਕੇ ਜਵਾਕਾਂ ਨੂੰ ਸਮਝਾ ਦੇ ਰੁਪਈਆ ਜੀਰੀ ਜੋਖ ਕੇ ਸੋ ਡੇਕਣੀ 322935 ਵਧ ਗਿਆ ਹੁਣ ਦੇਣੇ ਨੇ ਹੁਣ ਦੇ ਦੇ ਨਹੀਂ ਕੋਈ ਗੱਲ ਨਹੀਂ ਚਾਪ ਹੀ ਕਿਲਿਆ ਦੀ ਬਾਪੂ ਬਾਹਰ ਬੈਠਾ ਦੰਦ ਜੇ ਕੱਢੀ ਆ ਵੇ ਮੈਨੂੰ ਆੜਤੀ ਇਹਨੇ ਅੱਧੇ ਮਿੰਟ ਚ ਟੈਕ ਲਿਓਣ ਵਾਲਾ ਕਰਵਾਤਾ ਹਾਂ ਕਿਹੜੀਆਂ ਫੋਰਚੂਨਰ ਆ ਮੇਰਾ ਤਾਂ ਸਾਲਾ ਮਿਰਚ ਬੰਬ ਦੇ ਪੈਕੇਟ ਨੂੰ ਅੱਗ ਲਾਉਣ ਤੋਂ ਵੀ ਜੀ ਕਰ ਨੂੰ ਹਟਾਤਾ ਵਾ ਚੱਲ ਓਏ ਬਾਪੂ ਜੇ ਗੱਡੀ ਲੈ ਲਈ ਐਵੇਂ ਤੇਲ ਦਾ ਖਰਚਾ ਵਧੂਗਾ ਕਰੇ ਜਾ ਕੇ ਜਵਾਕਾਂ ਨੂੰ ਵੀ ਸਮਝਾਵਾਂਗੇ ਚੱਕ ਮੋਟਰਸਾਈਕਲ ਬਾਪੂ ਕਹਿੰਦਾ ਬੱਲੇ ਓਏ ਤੇਰੇ ਕਰੇ ਤਾਂ ਹੁਣ ਆਪਾਂ ਬੱਸ ਤੇ ਜਾਵਾਂਗੇ ਮਹਾ ਕਿਉਂ ਕਹਿੰਦਾ ਕਿਉਂ ਕਾਦੀ ਪਲਟੀਨਾ ਵੇਚ ਕੇ ਰੇਸ ਸਪਰੇਅ ਵਾਲੇ ਦੀ ਨਹੀਂ ਦੇ ਕੇ ਜਾਵਾਂਗੇ ਮਹਾ ਬਾਪੂ ਮੈਨੂੰ ਕਿਸਾਨ ਯੂਨੀਅਨ ਦੀ ਗੱਲ ਹੁਣ ਸਮਝ ਆਈ ਐ ਵੀ ਜੱਟ ਦਾ ਇਕੱਲੇ ਗੀਤਾਂ ਚ ਲਲਕਾਰੇ ਮਾਰਦਾ ਮੂੰ ਤਾਂ ਸਰਕਾਰਾਂ ਵਿੱਚੋਂ ਵਿਚੀ ਜਮੀ ਖਾ ਗਈਆਂ ਮੈਨੂੰ ਕਹਿੰਦਾ ਕਾਕਾ ਇੰਨਾ ਪੋੜਾ ਜਾ ਛੇਤੀਏ ਬਣ ਗਿਆ ਹਜੇ ਕੀ ਹੋਇਆ ਹਜੇ ਤਾਂ ਚਾਹ ਕੋ